ਸੋ ਤੁਸੀਂ ਜੁੜ ਚੁੱਕੇ ਹੋ Express news net ਦੇ ਨਾਲ, ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਅੱਜ ਲੋਕ ਸਭਾ ਚੋਣਾਂ ਦੇ ਨਤੀਜੇ ਆ ਚੁੱਕੇ ਨੇ। ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਵੱਡੀ ਜਿੱਤ ਦੇ ਕਰੀਬ ਪਹੁੰਚ ਚੁੱਕੀ ਆ। ਕੀ ਕਾਰਨ ਵਾ ਸੁਖਜਿੰਦਰ ਰੰਧਾਵਾ ਦੀ ਔਰ ਕਾਂਗਰਸ ਪਾਰਟੀ ਦੀ ਇਸ ਵੱਡੀ ਜਿੱਤ ਦਾ? ਮੌਜੂਦਾ ਸਰਕਾਰ ਦੇ 2 ਸਾਲ ਦੇ ਕਾਰਜਕਾਲ ਨੂੰ ਲੋਕਾਂ ਨੇ ਲਗਭਗ ਨਕਾਰ ਦਿੱਤਾ ਵਾ। ਕੀ ਕਮੀਆਂ ਰਹਿ ਗਈਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਲੀਡਰਸ਼ਿਪ ਦੇ ਕੋਲ? ਬੀਜੇਪੀ ਨੇ ਪਹਿਲੀ ਵਾਰ ਪੰਜਾਬ ਦੇ ਵਿੱਚ ਇਕੱਲੇ ਚੁਣਾਵ ਲੜਿਆ ਵਾ ਔਰ ਕੀ ਸਥਿਤੀ ਰਹੀ ਹੈ ਪੂਰੇ ਪੰਜਾਬ ਦੇ ਵਿੱਚ? ਇਹਨਾਂ ਤਮਾਮ ਗੱਲਾਂ ਦੇ ਉੱਪਰ ਸਟੀਕ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਗੁਰਦਾਸਪੁਰ ਜ਼ਿਲ੍ਹੇ ਦੇ ਸੀਨੀਅਰ ਜਰਨਲਿਸਟ ਬਾਲ ਕ੍ਰਿਸ਼ਨ ਕਾਲੀਆ ਜੀ ਮੌਜੂਦ ਨੇ। ਕਾਲੀਆ ਜੀ, ਸਭ ਤੋਂ ਪਹਿਲਾਂ ਅੱਜ ਤੁਹਾਡਾ Express news net ਤੇ ਸਵਾਗਤ ਆ।
ਸਵਾਗਤ।
ਸਰ, ਸਭ ਤੋਂ ਪਹਿਲਾਂ ਅੱਜ ਦੀ ਗੱਲਬਾਤ ਦਾ ਸਵਾਲ ਆ ਕਿ ਕਾਂਗਰਸ ਦੀ ਅੱਜ ਜਿਹੜੀ ਗੁਰਦਾਸਪੁਰ ਦੇ ਵਿੱਚ ਬੰਪਰ ਇੱਕ ਜਿੱਤ ਕਹਿ ਲਓ ਹੋਈ ਆ, ਇਹਦਾ ਕੀ ਕਾਰਨ ਮੰਨਦੇ ਹੋ?
ਸਰ ਵੇਖੋ, ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਸੀ ਸੁਖਜਿੰਦਰ ਸਿੰਘ ਰੰਧਾਵਾ ਜੀ, ਇੱਕ ਪੁਰਾਣੇ ਲੀਡਰ ਨੇ ਔਰ ਉਹਨਾਂ ਨੂੰ ਕਾਫੀ ਤਜਰਬਾ।
ਜੀ।
ਲੋਕੀ ਜਿਹੜੇ ਸੀ, ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਸੰਨੀ ਦਿਓਲ ਤੋਂ ਫਰਸਟ੍ਰੇਟ ਹੋਏ ਦੇ ਸੀ, ਬੀਜੇਪੀ ਤੋਂ ਫਰਸਟ੍ਰੇਟ ਹੋਏ ਦੇ ਲੋਕ। ਲੋਕ ਇਹ ਚਾਹੁੰਦੇ ਸੀ ਕਿ ਚੇਂਜ ਕੀਤਾ ਜਾਏ ਕੁਛ ਨਾ ਕੁਛ। ਕਾਫੀ ਚਲੋ ਰੁਝਾਨ ਲੋਕਾਂ ਦੇ ਆਉਂਦੇ ਰਹੇ ਵੀ ਨਹੀਂ, ਇੱਕ ਵਾਰੀ ਫਿਰ ਮੌਕਾ ਦੇ ਦਈਏ। ਜੀ। ਔਰ ਮੋਦੀ ਸਾਹਿਬ ਵੀ ਆਏ ਸੀ, ਉਹਨਾਂ ਦਾ ਵੀ ਪ੍ਰਭਾਵ ਪਿਆ। ਲੇਕਿਨ ਕਿਤੇ ਨਾ ਕਿਤੇ ਸੁਖਜਿੰਦਰ ਸਿੰਘ ਰੰਧਾਵਾ ਜੀ ਦੀ ਟੀਮ ਔਰ ਪੂਰੀ ਕਾਂਗਰਸ ਦੀ ਜਿੰਨੀ ਲੀਡਰਸ਼ਿਪ ਗੁਰਦਾਸਪੁਰ ਲੋਕ ਸਭਾ ਹਲਕੇ ਦੀ, ਚਾਹੇ ਉਹ ਪਠਾਨਕੋਟ ਤੋਂ ਵਿਜ ਲਾ ਲਓ ਜਾਂ ਦੀਨਾਨਗਰ ਤੋਂ ਮੈਡਮ ਅਰੁਣਾ ਚੌਧਰੀ ਲਾ ਲਓ, ਗੁਰਦਾਸਪੁਰ ਤੋਂ ਵਿਧਾਇਕ ਪਾਹੜਾ ਜੀ ਲਾ ਲਓ ਔਰ ਬਟਾਲਾ ਤੱਕ ਜਾਂ ਈਵਨ then ਕਿ ਸਾਰੇ ਹਲਕਿਆਂ ਦੇ ਵਿੱਚ ਜਿਹੜੀ ਕਿ ਬਹੁਤ ਇਹਨਾਂ ਨੇ ਮਿਹਨਤ ਕੀਤੀ ਹੈ ਔਰ ਮਿਹਨਤ ਦਾ ਰਿਜ਼ਲਟ ਇਹ ਆਇਆ ਕਿ ਕਿਤੇ ਨਾ ਕਿਤੇ ਹੁਣ ਜਿਹੜੀ ਇਹਨਾਂ ਦੀ ਲੀਡ ਹੈ, ਬਿਲਕੁਲ ਸਾਡੇ ਕੋਲ ਲੇਟੈਸਟ ਅੰਕੜਾ ਵੀ ਹੈ ਔਰ 56,692 ਦੀ ਲੀਡ ਹੈ ਔਰ ਇਹ ਵਧਣ ਦੇ ਬਿਲਕੁਲ ਅਸਾਰ ਨੇ। ਜੀ। ਔਰ ਇਹ ਜਿਹੜੇ ਉਹਨਾਂ ਦੀ ਮਿਹਨਤ ਦਾ ਹੀ ਸਾਰਾ ਫਲ ਹੈ ਔਰ ਉਹ ਲੀਡ ਜਿੱਤੀ।
ਸਰ, ਪਹਿਲੀ ਵਾਰੀ ਬੀਜੇਪੀ ਦੀ ਅਗਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬੀਜੇਪੀ ਨੇ ਪਹਿਲੀ ਵਾਰ ਜਿਹੜਾ ਵਾ ਉਹ ਇਕੱਲੇ ਚੁਣਾਵ ਲੜਿਆ ਵਾ ਅਕਾਲੀ ਦਲ ਦੇ ਬਿਨਾਂ। ਔਰ ਜੇਕਰ ਗੱਲ ਕਰੀਏ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਦਿਨੇਸ਼ ਬੱਬੂ ਵੀ, ਬੀਜੇਪੀ ਨੇ ਵੀ ਜਿਹੜਾ ਵਾ ਉਹ ਕੜਾ ਮੁਕਾਬਲਾ ਦਿੱਤਾ ਵਾ। ਬੀਜੇਪੀ ਦੀ ਗੁਰਦਾਸਪੁਰ ਜ਼ਿਲ੍ਹੇ 'ਚ ਸਥਿਤੀ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਬੀਜੇਪੀ ਦੀ ਸਥਿਤੀ ਜਦੋਂ ਸੰਨੀ ਦਿਓਲ ਦੇ ਉੱਤੇ ਗੱਲ ਆਉਂਦੀ ਸੀ ਤੇ ਉਦੋਂ ਲੋਕੀ ਉਹਨਾਂ ਕੋਲ ਥੋੜ੍ਹਾ ਜਿਹਾ ਕਰਦੇ ਸੀ ਵੀ ਨਹੀਂ ਵੋਟ ਪਾਉਣੀ। ਫਿਰ ਕਿਤੇ ਨਾ ਕਿਤੇ ਰਾਮ ਮੰਦਿਰ ਦੀ ਗੱਲ ਚੱਲਦੀ ਸੀ ਤੇ ਲੋਕ ਹਿੰਦੂ ਸੰਗਠਨ ਜਿਹੜੇ ਵੀ ਜਾਂ ਸਨਾਤਨੀ ਜਿੰਨੇ ਸੀ, ਜੀ। ਉਹ ਚਾਹੁੰਦੇ ਸੀ ਕਿ ਚਲੋ ਇੱਕ ਵਾਰੀ ਮੋਦੀ ਦੇ ਮੂੰਹ ਨੂੰ ਵੋਟ ਜਿਹੜੀ ਪਾ ਦਿੱਤੀ ਜਾਏਗੀ। ਜੀ। ਔਰ ਉਹ ਪਾਈ ਵੀ ਹੈ ਲੋਕਾਂ ਨੇ। ਕਾਫੀ ਸਾਰੀ ਵੋਟ ਜਿਹੜੀ ਹੈ ਉਹ ਦਿਨੇਸ਼ ਬੱਬੂ ਲੈ ਗਏ ਨੇ। ਜੀ। ਮੈਂ ਤੁਹਾਨੂੰ ਲੇਟੈਸਟ ਜਿਹੜਾ ਕਿ ਉਹ ਅੰਕੜਾ ਬਿਲਕੁਲ ਦੱਸ ਦਿੰਦਾ। ਔਰ ਲੇਟੈਸਟ ਅੰਕੜੇ ਦੇ ਵਿੱਚ ਜਿਹੜੀ ਆ ਦਿਨੇਸ਼ ਬੱਬੂ ਹਾਲੇ ਦੇਖੋ ਰੈਗੂਲਰ ਜਿਹੜੀ ਹੈ ਦੋ ਤਿੰਨ ਰਾਊਂਡ ਜਿਹੜੇ ਪੈਂਡਿੰਗ ਨੇ, ਜੀ। 2,32,530 ਵੋਟਾਂ ਦਿਨੇਸ਼ ਬੱਬੂ ਹੁਣ ਤੱਕ ਲੈ ਗਏ ਨੇ, ਜਦ ਕਿ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਨੇ 2,85,868 ਵੋਟਾਂ ਲੈ ਗਏ ਨੇ। ਜੀ, ਜੀ। ਕਾਰਨ ਇਹ ਹੈ ਕਿ ਕਿਤੇ ਨਾ ਕਿਤੇ ਬੱਬੂ ਦੇ ਫੇਸ ਤੇ ਵੋਟ ਨਹੀਂ ਪਈ ਕਹਿ ਸਕਦਾ ਮੈਂ, ਇਹ ਮੋਦੀ ਦੇ ਫੇਸ ਤੇ ਵੋਟ ਪਈ ਆ ਔਰ ਰਾਮ ਮੰਦਰ ਦੇ ਫੇਸ ਤੇ ਵੋਟ, ਮਤਲਬ ਉਹਨਾਂ ਦੇ ਕੰਮ ਤੇ ਪਈ ਆ।
ਰਾਮ ਮੰਦਰ ਤੇ।
ਲੇਕਿਨ ਫਿਰ ਵੀ ਜਿਹੜੀ ਮੌਜੂਦਾ ਸਰਕਾਰ ਆ, ਉਹ ਕਿਤੇ ਨਾ ਕਿਤੇ ਬਿਲਕੁਲ ਫੇਲ ਹੋ ਗਈ ਹੈ ਇਸ ਇਲੈਕਸ਼ਨ ਦੇ ਵਿੱਚ।
ਜੀ, ਜੀ।
ਔਰ ਇੱਥੋਂ ਹੁਣ ਜਿਹੜਾ ਸਰਕਾਰ ਨੂੰ ਸਿੱਖ ਮੱਤ ਲੈਣ ਦੀ ਲੋੜ।
ਮੈਂ ਇਸੇ ਸਵਾਲ ਅਗਲੇ ਤੇ ਆ ਰਿਹਾ ਵਾਂ। ਮੇਰਾ ਅਗਲਾ ਸਵਾਲ ਆ ਕਿ ਲਗਾਤਾਰ 2 ਸਾਲ ਤੋਂ ਆਮ ਆਦਮੀ ਪਾਰਟੀ ਕਾਫੀ ਵੱਡੇ ਦਾਅਵੇ ਕਰਦੀ ਰਹੀ ਆ। ਬਟਾਲਾ ਦੇ ਮੌਜੂਦਾ ਵਿਧਾਇਕ ਸੀਗੇ ਜਿਹੜੇ ਕਾਫੀ ਖੁਦ ਵੱਡੀ ਲੀਡ ਦੇ ਨਾਲ ਜਿੱਤੇ ਸੀਗੇ, ਉਹਨਾਂ ਨੂੰ ਟਿਕਟ ਦਿੱਤੀ ਗਈ ਔਰ ਲਗਾਤਾਰ ਜਿਹੜਾ ਵਾ ਆਪਣਾ ਕਿੱਥੇ ਕਮੀ ਜਿਹੜੀ ਆ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਆ ਉਹ ਨਜ਼ਰ ਆ ਰਹੀ ਆ ਕਿ ਜਿਹਦੇ ਨਾਲ ਆਮ ਆਦਮੀ ਪਾਰਟੀ ਅੱਜ ਲੋਕ ਸਭਾ ਗੁਰਦਾਸਪੁਰ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਪਿਛੜੀ ਆ?
ਸਰ ਵੇਖੋ, ਪਹਿਲਾ ਤੇ ਸਵਾਲ ਹੈ ਵੀ ਜਿੱਥੇ ਜਿੱਥੇ ਇਲਾਕਿਆਂ ਦੇ ਵਿੱਚ ਕਾਂਗਰਸ ਦੇ ਹਜੇ ਐਮਸੀ ਨੇ ਔਰ ਕਾਂਗਰਸ ਦਾ ਬਿਲਕੁਲ ਗੜ੍ਹ ਹੈ, ਜੇ ਗੁਰਦਾਸਪੁਰ ਸ਼ਹਿਰ ਦੀ ਗੱਲ ਕਰੀਏ ਤੇ ਸਾਰੇ ਐਮਸੀ ਜਿਹੜੇ ਉਹ ਕਾਂਗਰਸ ਦੇ ਨੇ।
ਜੀ ਜੀ।
ਕਿਤੇ ਨਾ ਕਿਤੇ ਆਮ ਲੋਕਾਂ ਨੂੰ ਕੰਮ ਐਮਸੀ ਨਾਲ ਵੀ ਪਿਆਰ ਹੁੰਦਾ ਹੈ ਨਾ। ਜੀ। ਉਹ ਵੀ ਇੱਕ ਪਲੱਸ ਪੁਆਇੰਟ ਅਸੀਂ ਕਹਿ ਸਕਦੇ ਹਾਂ ਵੀ ਜਿਹੜਾ ਕਿ ਕਿਤੇ ਨਾ ਕਿਤੇ ਸਰਕਾਰ ਹਜੇ ਤੱਕ ਆਪਣਾ ਜਨਾਧਾਰ ਲੋਕਾਂ ਦੇ ਵਿੱਚ ਨਹੀਂ ਬਣਾ ਪਾਈ। ਜੀ। ਔਰ ਨਸ਼ਾ ਜਿਹੜਾ, ਲੋਕੀ ਜਿਹੜੇ ਨਸ਼ੇ ਤੋਂ ਬੜੇ ਫਰਸਟ੍ਰੇਟ ਸੀ, ਨਸ਼ਾ ਜਿਹੜਾ ਸਰਕਾਰ ਨੂੰ ਬੜੀ ਸਖਤੀ ਨਾਲ ਬੰਦ ਕਰਾਉਣਾ ਚਾਹੀਦਾ ਸੀ। ਜਿਹੜੀਆਂ ਗੁਰਦਾਸਪੁਰ ਦੇ ਵਿੱਚ ਡਿਬੇਟਾਂ ਚੱਲਦੀਆਂ ਰਹੀਆਂ ਵਾ, ਟੀਵੀਜ਼ ਚੈਨਲ ਜਿਹੜੇ ਆਉਂਦੇ ਰਹੇ ਆ, ਉਹ ਡਿਬੇਟਾਂ ਦੇ ਵੀ ਵਿੱਚ ਤੁਸੀਂ ਵੇਖੋ ਸਿਰਫ ਨਸ਼ੇ ਦਾ ਮੁੱਦਾ ਹੀ ਉੱਠਦਾ ਸੀ। ਔਰ ਹੋਰ ਜੇ ਗੱਲ ਕਹੀਏ ਸਰਕਾਰ ਦੇ ਕੰਮਾਂ ਦੀ, ਤੇ ਸਰਕਾਰ ਨੇ ਬਿਲਕੁਲ ਠੀਕ ਹੈ ਜੀ, ਬਿਜਲੀ ਦਾ ਬਿੱਲ ਲੋਕਾਂ ਦੇ ਫ੍ਰੀ ਆਉਂਦੇ ਰਹੇ ਆ ਔਰ ਜ਼ੀਰੋ ਆਉਂਦੇ ਰਹੇ ਆ, ਉਸ ਚੀਜ਼ ਤੇ ਲੋਕੀ ਥੋੜ੍ਹੇ ਖੁਸ਼ ਵੀ ਸੀ ਔਰ ਕਿਤੇ ਨਾ ਕਿਤੇ ਸਰਕਾਰ ਤੋਂ ਲੋਕ ਨਸ਼ੇ ਤੋਂ ਦੁਖੀ ਸੀ। ਔਰ ਉਹ ਵਜ੍ਹਾ ਮੈਨੂੰ ਮੇਨ ਲੱਗ ਰਹੀ ਹੈ ਵੀ ਨਸ਼ੇ ਦੀ ਵਜ੍ਹਾ ਨਾਲ ਜਿਹੜੇ ਕਿ ਉਹ ਸਰਕਾਰ ਨੂੰ ਲੋਕਾਂ ਨੇ ਪਸੰਦ ਨਹੀਂ ਕੀਤਾ। ਤੇ ਜਿਹੜੇ ਸਰਕਾਰੀ ਅਦਾਰੇ ਦੇ ਦਫ਼ਤਰ ਨੇ, ਸਰਕਾਰੀ ਮੁਲਾਜ਼ਮ ਜਿਹੜੇ ਆ, ਉਹਨਾਂ ਤੇ ਵੀ ਜਿਹੜੀ ਸਮੀਖਿਆ ਕਰਨ ਦੀ ਇਹਨਾਂ ਨੂੰ ਲੋੜ ਹੈ ਵੀ ਜਾਂ ਸਾਰੇ ਜਿਹੜੀ ਵੀ ਇਹ ਲੋਕ ਕਿਉਂ ਇਹਨਾਂ ਤੋਂ ਮੂੰਹ ਵੱਟਦੇ ਆ।
ਜੀ। ਜੇਕਰ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਇਨਕਮ ਟੈਕਸ ਦੀ ਜਿਹੜੀ ਆ ਇੱਕ ਰੇਡ ਵੀ ਕੁਝ ਕਾਂਗਰਸੀਆਂ ਦੇ, ਜੰਤੀਪੁਰੀਆ ਗਰੁੱਪ ਆ,
ਵਾਈਨ ਕੰਟਰੈਕਟਰ ਅੰਮ੍ਰਿਤਸਰ, ਬਟਾਲਾ।
ਬਟਾਲਾ, ਔਰ ਬਟਾਲੇ ਦੇ ਕਾਂਗਰਸ ਦੇ ਵੀ ਵੱਡੇ ਲੀਡਰ ਨੇ ਰਜਿੰਦਰ ਕੁਮਾਰ ਪੱਪੂ ਜੰਤੀਪੁਰ, ਉਹਨਾਂ ਦੇ ਬੇਟੇ ਜਿਹੜੇ ਆ ਦੀਪੂ ਜੰਤੀਪੁਰੀਆ ਜਾਂ ਬਟਾਲੇ ਦੇ ਜਿਹੜੇ ਮੇਅਰ ਨੇ, ਔਰ ਕੁਝ ਉਹਨਾਂ ਦੇ ਸਾਥੀਆਂ ਦੇ ਉੱਪਰ ਵੀ ਰੇਡ ਹੁੰਦੀ ਆ। ਕੀ ਬਾਲ ਕ੍ਰਿਸ਼ਨ ਜੀ, ਇਹ ਕਾਰਨ ਮੰਨਦੇ ਹੋ ਕਿ ਇਹ ਰੇਡ ਦਾ ਉਲਟਾ ਹੀ ਇੱਕ ਰਿਐਕਸ਼ਨ ਹੋਇਆ, ਕਾਂਗਰਸ ਉੱਤੇ ਹੋਰ ਮਜ਼ਬੂਤ ਹੋ ਗਈ?
ਇਲੈਕਸ਼ਨ ਤੋਂ ਬਾਅਦ ਕੁਝ ਹੁੰਦਾ ਜਾਂ ਇਲੈਕਸ਼ਨ ਤੋਂ ਬਿਲਕੁਲ 2-4 ਮਹੀਨੇ ਪਹਿਲਾਂ ਕੁਝ ਹੁੰਦਾ, ਤੇ ਉਹ ਦੇਖੋ ਕੋਈ ਜੈਨੂਅਨ ਬੰਦਾ ਕੇਸ ਮੰਨ ਸਕਦਾ ਕਿ ਯਾਰ ਕੋਈ ਕੰਪਲੇਂਟ ਸੀ ਤੇ ਉਹਦੇ ਤੇ ਕਾਰਵਾਈ ਹੋਈ ਆ। ਜਦੋਂ ਇਲੈਕਸ਼ਨ ਦੇ ਦੌਰਾਨ ਇਹੋ ਜਿਹੀ ਕਾਰਵਾਈ ਹੁੰਦੀ ਹੈ ਨਾ, ਤੇ ਫਿਰ ਕਿਤੇ ਨਾ ਕਿਤੇ ਲੋਕ ਸੋਚਦੇ ਵੀ ਯਾਰ ਇਹ ਬਦਲੇ ਦੀ ਭਾਵਨਾ ਦੇ ਨਾਲ ਚੱਲ ਰਿਹਾ ਜਾਂ ਕੁਝ ਇਸ ਤਰ੍ਹਾਂ ਹੀ ਚੱਲ ਰਿਹਾ। ਚੱਲ ਕੌਣ ਰਿਹਾ ਇਹਦੇ ਬਾਰੇ ਵੀ ਨਹੀਂ ਹੈ, ਬੀਜੇਪੀ ਚੱਲ ਰਹੀ ਹੈ ਜਾਂ ਮੌਜੂਦਾ ਸਰਕਾਰ ਚੱਲ ਰਹੀ ਹੈ, ਇਹ ਵੀ ਬਿਲਕੁਲ ਕਲੀਅਰ ਨਹੀਂ ਹੈ, ਕਿਉਂਕਿ ਕੋਈ ਈਡੀ ਕਹਿ ਰਿਹਾ ਸੀ, ਕੋਈ ਇਨਕਮ ਟੈਕਸ ਕਹਿ ਰਿਹਾ ਸੀ। ਔਰ ਇਹ ਜਿਹੜੇ ਚੀਜ਼ਾਂ ਮਤਲਬ ਸਰਕਾਰ ਨੂੰ ਮੈਂ ਤੇ ਉਹੀ ਕਹਾਂਗਾ ਟੋਟਲ ਓਵਰਆਲ ਸਮੀਖਿਆ ਪਿੰਡ ਵਾਈਜ਼, ਸ਼ਹਿਰ ਵਾਈਜ਼, ਵਾਰਡ ਵਾਈਜ਼, ਗਲੀ ਵਾਈਜ਼ ਕਰਨੀ ਪਏਗੀ ਕਿ ਕਿਉਂ ਉਹ ਪਿਛੜੇ ਨੇ। ਜੀ। ਇੰਨੀਆਂ ਸਹੂਲਤ ਦਿੱਤੀ ਹੈ, ਲੋਕਾਂ ਦੇ ਬਿਜਲੀ ਦੇ ਬਿੱਲ ਨਹੀਂ ਆਏ, ਉਸ ਦੇ ਬਾਵਜੂਦ ਵੀ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੋਟ ਨਹੀਂ ਪਈ ਤੇ ਕਿਤੇ ਨਾ ਕਿਤੇ ਹਲਕਾ ਇੰਚਾਰਜ ਜ਼ਿੰਮੇਦਾਰ ਨੇ, ਉਹਨਾਂ ਦੇ ਜਿੰਨੇ ਵੀ ਅਹੁਦੇਦਾਰ ਬੰਦੇ ਨੇ ਉਹ ਜ਼ਿੰਮੇਦਾਰ ਨੇ। ਹੁਣ ਉਹਨਾਂ ਨੂੰ ਸਮੀਖਿਆ ਕਰਨ ਦੀ ਲੋੜ ਹੈ ਕਿ ਕਾਰਨ ਕੀ ਰਿਹਾ, ਕਿੱਥੇ ਲੋਕ ਜਿਹੜੇ ਨੇ ਦੋਗਲੇ ਨੇ ਔਰ ਦੋਗਲੇ ਲੋਕ ਜਿਹੜੇ ਨੇ ਕਦੀ ਇੱਧਰ ਤੇ ਕਦੀ ਉੱਧਰ, ਉੱਧਰੋਂ ਖਾਣਾ, ਇੱਧਰ ਬਹਿਣਾ। ਬਿਲਕੁਲ ਦੇਖੋ ਜੀ, ਜਿਹੜੀ ਗੱਲ ਜੈਨੂਅਨ ਹੈ। ਜੀ। ਔਰ ਪੋਲੀਟੀਕਲ ਬੰਦਿਆਂ ਨੂੰ ਵੀ ਆਪਣੇ ਜਿਹੜੇ ਨੇ ਖਾਸ ਵਰਕਰ ਪਛਾਣਨ ਦੀ ਲੋੜ ਹੈ। ਜਿਹੜੇ ਸੱਚਾ, ਇਮਾਨਦਾਰ ਔਰ ਵਧੀਆ ਜਿਹੜਾ ਵਰਕਰ ਹੁੰਦਾ, ਉਹ ਅੱਖੋਂ ਪਰੋਖੇ ਕਰ ਦਿੱਤਾ ਜਾਂਦਾ, ਔਰ ਜਿਹੜਾ ਚਾਪਲੂਸ ਬੰਦਾ ਹੁੰਦਾ, ਉਹ ਬਿਲਕੁਲ ਅੱਗੇ ਆ ਕੇ ਤੇ ਬਿਲਕੁਲ ਨੱਚੇਗਾ ਇਸ ਤਰੀਕੇ ਨਾਲ ਵੀ ਜਿੱਦਾਂ ਸਾਰਾ ਕੰਮ ਹੀ ਉਹਨੇ ਕੀਤਾ, ਹਾਲਾਂਕਿ ਉਹਨੇ ਉਹਨਾਂ ਦਾ ਸਾਥ ਵੀ ਕੋਈ ਨਹੀਂ ਦਿੱਤਾ ਹੁੰਦਾ। ਇਹ ਚੀਜ਼ਾਂ ਦੀ ਸਮੀਖਿਆ ਵੀ ਬਿਲਕੁਲ ਇਹਨਾਂ ਨੂੰ ਕਰਨੀ ਪਏਗੀ ਪੋਲੀਟੀਕਲ ਬੰਦਿਆਂ ਨੂੰ।
ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਗੁਰਦਾਸਪੁਰ ਤੋਂ ਸੀਨੀਅਰ ਜਰਨਲਿਸਟ ਬਾਲਕ੍ਰਿਸ਼ਨ ਸ਼ਰਮਾ ਜੀ, ਜਿਨ੍ਹਾਂ ਨੇ ਪੂਰੇ ਇੱਕ ਆਪਣੇ ਤਜਰਬੇ ਦੇ ਨਾਲ ਇਹ ਦਰਸ਼ਕਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਕਾਂਗਰਸ ਦੀ ਜਿੱਤ ਦੇ ਕੀ ਮਾਇਨੇ ਆ ਔਰ ਕਿਉਂ ਕਾਂਗਰਸ ਜਿੱਤੀ ਆ ਔਰ ਆਮ ਆਦਮੀ ਪਾਰਟੀ ਨੂੰ ਕਿੰਨ੍ਹਾਂ ਗੱਲਾਂ ਦੇ ਉੱਪਰ ਜਿਹੜਾ ਵਾ ਵਰਕ ਕਰਨ ਦੀ ਲੋੜ ਆ। ਇਸ ਦੇ ਨਾਲ ਹੀ ਉਹਨਾਂ ਨੇ ਬੀਜੇਪੀ ਦਾ ਕਾਫੀ ਇੱਕ ਵਧਿਆ ਹੋਇਆ ਵੋਟ ਬੈਂਕ ਜਿਹੜਾ ਵਾ ਉਸ ਨੂੰ ਲੈ ਕੇ ਵੀ ਦੱਸਿਆ ਵਾ ਕਿ ਰਾਮ ਮੰਦਿਰ ਦੇ ਕਾਰਨ ਕਿਤੇ ਨਾ ਕਿਤੇ ਜਿਹੜਾ ਵਾ ਉਹ ਲਗਾਤਾਰ ਬੀਜੇਪੀ ਨੂੰ ਵੋਟਿੰਗ ਜਿਹੜੀ ਆ ਉਹ ਕਾਫੀ ਹੋਈ ਆ। ਸੋ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਗੁਰਦਾਸਪੁਰ ਦੇ ਲੋਕਾਂ ਦਾ ਜੋ ਵੀ ਫੈਸਲਾ ਵਾ, ਸੁਖਜਿੰਦਰ ਰੰਧਾਵਾ ਇਹ ਇਲੈਕਸ਼ਨ ਜਿੱਤ ਚੁੱਕੇ ਨੇ ਔਰ Express news net ਵੱਲੋਂ ਔਰ ਸਾਰੇ ਹੀ ਪੱਤਰਕਾਰ
ਆਉਣ ਵਾਲੇ ਦਿਨਾਂ 'ਚ ਚੀਫ ਮਿਨਿਸਟਰ ਪੰਜਾਬ ਜਿਹੜੇ ਨੇ ਆਪਣੇ ਮਿਨਿਸਟਰਾਂ ਨੂੰ ਨਾਲ ਲੈ ਕੇ ਇਸ ਗੱਲ ਦੀ ਸਮੀਖਿਆ ਕਰਨਗੇ ਔਰ ਇਹ ਸਮੀਖਿਆ ਆਪ ਕਰਨਗੇ ਵੀ ਕੀ ਕਾਰਨ ਰਿਹਾ, ਉਹਦੀ ਬਿਲਕੁਲ ਇਹਨਾਂ ਨੂੰ ਰਿਪੋਰਟ ਤਿਆਰ ਕਰਨੀ ਚਾਹੀਦੀ ਹੈ। ਉਹ ਜਿਹੜੇ ਕਾਰਨ ਆ ਉਹਨਾਂ ਨੂੰ ਬਿਲਕੁਲ ਠੀਕ ਕਰਨਾ ਚਾਹੀਦਾ ਤਾਂ ਕਿ ਇਹ ਅਗਲੀ ਇਲੈਕਸ਼ਨ ਦੇ ਵਿੱਚ ਮਾਰ ਨਾ ਖਾਣ। ਜੀ। ਕਿਉਂਕਿ ਅਸੀਂ ਇਹ ਚਾਹੁੰਦੇ ਵੀ ਮੌਜੂਦਾ ਸਰਕਾਰ, ਲੋਕਾਂ ਨੇ ਹੱਲੇ ਵੀ ਕੰਮ ਸਰਕਾਰ ਕੋਲ ਲੈਣੇ ਨੇ।
ਜੀ, ਜੀ।
ਅੱਗੋਂ ਇਲੈਕਸ਼ਨ ਦੇ ਵਿੱਚ ਕੀ ਹੁੰਦਾ, ਇਹ ਬਾਅਦ ਦੀਆਂ ਗੱਲਾਂ ਨੇ, ਲੇਕਿਨ ਹੁਣ ਜਿਹੜਾ ਇਲੈਕਸ਼ਨ ਹੈ, ਲੋਕ ਸਭਾ ਇਲੈਕਸ਼ਨ ਦੇ ਵਿੱਚ ਜਿਹੜੀ ਆ ਹਾਰ ਗਈ ਆ ਅਕਾਲੀ ਦਲ ਤੇ ਬਿਲਕੁਲ ਹੀ ਮਤਲਬ ਤੁਸੀਂ ਦੇਖ ਲਿਆ ਕਿ ਖਤਮ ਹੋ ਗਿਆ ਹੈ ਨਾ, ਤੇ ਇਹ ਸਾਰੀ ਚੀਜ਼ਾਂ ਦੀ ਸਮੀਖਿਆ ਕਰਨ ਦੀ ਲੋੜ ਹੈ।
ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਬਾਲਕ੍ਰਿਸ਼ਨ ਕਾਲੀਆ ਜੀ, ਸੀਨੀਅਰ ਜਰਨਲਿਸਟ ਗੁਰਦਾਸਪੁਰ ਤੋਂ, ਜਿਨ੍ਹਾਂ ਨੇ ਸਿਆਸੀ ਆਂਕਲਨ ਜਿਹੜਾ ਵਾ ਸਾਰਾ ਹੀ ਕਰਕੇ ਦਰਸ਼ਕਾਂ ਨੂੰ ਜਿਹੜਾ ਵਾ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਕਾਂਗਰਸ ਇਹ ਲੋਕ ਸਭਾ ਸੀਟ ਜਿਹੜੀ ਆ ਵੱਡੇ ਮਾਰਜਨ ਦੇ ਨਾਲ ਕਿਉਂ ਜਿੱਤੀ ਆ। ਲਗਾਤਾਰ ਤੁਹਾਨੂੰ ਜਿਹੜਾ ਵਾ ਗੁਰਦਾਸਪੁਰ ਜ਼ਿਲ੍ਹੇ ਦੀ ਹਰ ਖਬਰ ਦੇ ਨਾਲ ਰੂਬਰੂ ਕਰਾਉਂਦੇ ਰਵਾਂਗੇ। ਧੰਨਵਾਦ।